ਚੰਗੇ ਰਸਤੇ ਤੇ ਤੁਰੇ, ਇਹਦਾ ਭਲਾ ਹੋਵੇ, ਭਲਾ ਹੋਵੇ। ਫਿਰ ਬੀਬੀ ਅਮਰੋ ਜੀ, ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੀ ਸੁਪੁੱਤਰੀ, ਅੰਮ੍ਰਿਤ ਵੇਲੇ ਬਾਣੀ ਪੜ੍ਹਦੀ ਹੈ। ਉਹ ਪਾਵਨ ਬਾਣੀ ਦੇ ਮਿੱਠੇ ਬੋਲ ਬਾਬਾ ਅਮਰਦਾਸ ਜੀ, ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੰਨਾਂ ਦੇ ਵਿੱਚ ਪਏ ਨੇ। ਅੰਤਰਆਤਮੇ ਠੰਡਕ ਪਹੁੰਚੀ ਹੈ। ਜਦੋਂ ਪੁੱਛਿਆ ਨਾ, ਬੇਟੀ ਇਹ ਜਿਹੜਾ ਤੂੰ ਸ਼ਬਦ ਪੜ੍ਹਦੀ ਹੈ ਇਹ ਕਿਸ ਦੀ ਬਾਣੀ ਹੈ? ਫਿਰ ਬੀਬੀ ਅਮਰੋ ਜੀ ਨੇ ਦੱਸਿਆ ਕਿ ਇਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਬਾਣੀ ਹੈ। ਇਸ ਵਕਤ ਮੇਰੇ ਪਿਤਾ ਜੀ ਗੁਰੂ ਅੰਗਦ ਦੇਵ ਜੀ ਦੂਸਰੇ ਗੁਰੂ ਨੇ ਗੁਰਤਾ ਗੱਦੀ ਦੇ ਉੱਤੇ ਸੁਭਾਏਮਾਨ ਨੇ, ਰਸਤਾ ਮਿਲ ਗਿਆ, ਪੰਥ ਮਿਲ ਗਿਆ। ਤੇ ਸੰਗਤ ਜੀ, ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਆਪਣੀ ਭਤੀਜ ਨੂੰ ਬੀਬੀ ਅਮਰੋ ਜੀ ਨੂੰ ਆਖਿਆ, ਬੇਟੀ ਕੱਲ ਤੂੰ ਮੇਰੇ ਨਾਲ ਖਡੂਰ ਸਾਹਿਬ ਚੱਲਣਾ ਹੈ। ਗਏ ਨੇ, ਜਾ ਕਰਕੇ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੂੰ ਨਤਮਸਤਕ ਹੋਏ ਨੇ। ਹੁਣ ਕੁੜਮਾਈ ਕੁੜਮਾਚਾਰੀ ਰਿਸ਼ਤੇਦਾਰੀ ਵੀ ਹੈਗੀ ਹੈ, ਕੁੜਮ ਨੇ। ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੇ ਗਲਵੱਕੜੀ ਵਿੱਚ ਲੈਣ ਦੀ ਕੀਤੀ, ਪਰ ਬਾਬਾ ਅਮਰਦਾਸ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ ਨਾਮ ਦੀ ਦਾਤ ਬਖਸ਼ਿਸ਼ ਕਰੋ, ਅੰਦਰ ਦਾ ਖੇੜਾ ਬਖਸ਼ਿਸ਼ ਕਰੋ। ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੇ ਆਖਿਆ, ਜਿਸ ਨੂੰ ਵੀ ਮਿਲਿਆ ਉਹਨੇ ਸੇਵਾ ਦੇ ਵਿੱਚੋਂ ਪਾਇਆ ਹੈ, ਸੇਵਾ ਦੇ ਵਿੱਚੋਂ। ਖੈਰ ਤਕਰੀਬਨ ਬਾਹਠ ਕੁ ਸਾਲ ਦੀ ਸੰਸਾਰਕ ਆਰਬਲਾ ਆਇਆ, ਜਿਸ ਵਕਤ ਸਰਕਾਰਾਂ ਆਪਣੇ ਕਰਮਚਾਰੀਆਂ ਨੂੰ ਰਿਟਾਇਰਮੈਂਟ ਦੇ ਦਿੰਦੀਆਂ ਨੇ, ਉਹ ਤੋਂ ਵੀ ਚਾਰ ਸਾਲ ਬਾਅਦ ਸੱਚੇ ਪਾਤਸ਼ਾਹ ਜੀ ਗੁਰੂ ਘਰ ਦੇ ਵਿੱਚ ਆਏ। ਪਚਾਨਵੇਂ ਸਾਲ ਦੀ ਉਮਰ ਰਹੀ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਸੰਸਾਰਕ ਆਰਬਲਾ, ਸਭ ਤੋਂ ਵੱਧ ਗੁਰੂ ਸਾਹਿਬਾਨਾਂ ਦੇ ਵਿੱਚੋਂ। ਤਕਰੀਬਨ ਲਗਾਤਾਰ ਬਾਰਾਂ ਬਾਰਾਂ ਸਾਲ ਗਾਗਰ ਢੋਈ, ਤੱਪੜ ਝਾੜੇ, ਸੰਗਤ ਦੀ ਸੇਵਾ ਕੀਤੀ। ਤੇ ਇੱਕ ਦਿਨ ਫਿਰ ਜਦੋਂ ਜੁਲਾਹੇ ਦੀ ਖੱਡੀ ਦੇ ਵਿੱਚ ਡਿੱਗੇ, ਉਦੋਂ ਪ੍ਰਵਾਨੇ ਗਏ। ਜਦੋਂ ਆਖਿਆ ਨਾ, ਕਿ ਕੋਈ ਹੋਰ ਨਹੀਂ, ਇਹ ਅਮਰੂ ਨਿਥਾਵਾ। ਉਦੋਂ ਜਿਹੜੇ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਬੋਲ ਆਖੇ ਨਾ, ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੇ ਸੁਣੇ, ਫਿਰ ਬਾਰਾਂ ਵਾਰ ਬਖਸ਼ਿਸ਼ ਕੀਤੇ ਨੇ ਗੁਰੂ ਅਮਰਦਾਸ ਮਹਾਰਾਜ ਜੀਆਂ ਨੂੰ ਦੂਜੇ ਪਾਤਸ਼ਾਹ ਜੀ ਨੇ। ਨਿਮਾਣਿਆਂ ਦਾ ਮਾਣ, ਨਿਤਾਣਿਆਂ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦਾ ਆਸਰਾ ਇਤਿਆਦਿਕ ਬਾਰਾਂ। ਕੱਲੇ ਬਾਰੇ ਨਹੀਂ, ਗੁਰਤਾ ਗੱਦੀ ਦੇ ਉੱਤੇ ਵੀ ਸੁਭਾਏਮਾਨ ਕਰ ਦਿੱਤਾ। ਖੈਰ ਸਮਾਂ ਬੀਤਿਆ। ਹੁਣ ਜਿਹੜਾ ਇਹ ਦੁਰਗਾ ਦਾਸ ਪੰਡਤ ਜਦੋਂ ਸੱਚੇ ਪਾਤਸ਼ਾਹ ਮਹਾਰਾਜ ਜੀ ਹਰਿਦੁਆਰ ਦੇ ਉੱਤੇ ਜਾਂਦੇ ਸੀ, ਇਹ ਮਹਾਰਾਜ ਜੀਆਂ ਨੂੰ ਮਿਲਿਆ। ਮਹਾਰਾਜ ਜੀ ਉਸ ਵਕਤ ਆਰਾਮ ਕਰ ਰਹੇ ਸੀ, ਲੱਤ ਉੱਤੇ ਲੱਤ ਰੱਖੀ ਹੋਈ ਸੀ, ਪੈਰ ਦੇ ਵਿੱਚ ਪਦਮ ਵੇਖਿਆ। ਇਹਨੇ ਆਖਿਆ ਸੀ, ਸਮਾਂ ਆਵੇਗਾ ਤੁਹਾਡੇ ਸੀਸ ਉੱਤੇ ਛਤਰ ਝੁਲੇਗਾ, ਤੁਹਾਨੂੰ ਤਖਤ ਦੀ ਪ੍ਰਾਪਤੀ ਹੋਵੇਗੀ। ਪਰ ਨਾਲ ਬੇਨਤੀ ਕੀਤੀ, ਮੇਰਾ ਗਰੀਬ ਦਾ ਵੀ ਖਿਆਲ ਰੱਖਿਓ, ਮੈਨੂੰ ਯਾਦ ਰੱਖਿਓ, ਜੇ ਮੈਂ ਮਿਲਾਂ ਮੈਨੂੰ ਪਛਾਣ ਲਿਓ। ਹੁਣ ਸੱਚੇ ਪਾਤਸ਼ਾਹ ਮਹਾਰਾਜ ਗੁਰਤਾ ਗੱਦੀ ਮਿਲਣ ਤੋਂ ਬਾਅਦ ਫਿਰ ਤੀਰਥਾਂ ਤੇ ਗਏ ਨੇ, ਫਿਰ ਗਏ ਨੇ। ਪਰ ਸੰਗਤ ਜੀ, ਪਹਿਲਾਂ ਇੱਕੀ ਵਾਰ ਜਾਣ ਦਾ ਪਰਪਸ ਕੁਝ ਹੋਰ ਸੀ, ਉਹ ਮਕਸਦ ਕੁਝ ਹੋਰ ਸੀ, ਪਰ ਹੁਣ ਮਕਸਦ ਕੁਝ ਹੋਰ ਹੈ। ਹੁਣ ਭੁੱਲੇ ਭਟਕਿਆਂ ਨੂੰ, ਜਿਹੜੇ ਕੁਰਾਹੇ ਪਏ ਹੋਏ ਨੇ, ਨਾ ਬਾਣੀ ਤੋਂ ਟੁੱਟੇ ਹੋਏ ਨੇ, ਜਿਨ੍ਹਾਂ ਨੂੰ ਇਸ ਜੀਵਨ ਬਾਰੇ ਕੁਝ ਨਹੀਂ ਪਤਾ ਕਿ ਇਹ ਬੇਸ਼ਕੀਮਤੀ ਹੈ, ਇਹ ਬੜਾ ਅਮੋਲਕ ਹੈ, ਇਹਨੂੰ ਕਿਵੇਂ ਸਫਲ ਕਰਨਾ ਹੈ, ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਨੂੰ ਸਿੱਧੇ ਰਸਤੇ ਪਾਉਣ ਦੇ ਲਈ ਗਏ ਨੇ। ਮੇੜਾ ਗ੍ਰਾਮ, ਇਸ ਪੰਡਤ ਨੂੰ ਲੱਗਿਆ ਪਤਾ ਕਿ ਗੁਰੂ ਅਮਰਦਾਸ ਮਹਾਰਾਜ ਜੀ ਆਏ ਨੇ। ਇਹਨੇ ਪਛਾਣਿਆ, ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਕੋਲ ਗਿਆ, ਮੱਥਾ ਟੇਕਿਆ। ਮਹਾਰਾਜ ਜੀਆਂ ਨੂੰ ਇਹ ਫਿਰ ਸੰਬੋਧਨ ਹੁੰਦਾ ਹੈ, ਸਤਿਗੁਰੂ ਜੀ, ਮੈਂ ਉਹੀਓ ਪੰਡਤ ਹਾਂ ਜਿਸ ਨੇ ਤੁਹਾਡੇ ਚਰਨਾਂ ਦੇ ਵਿੱਚ ਪਦਮ ਵੇਖਿਆ ਤੇ ਤੁਹਾਡੇ ਨਾਲ ਇਹ ਗੱਲ ਆਖੀ ਸੀ ਕਿ ਤੁਹਾਡੇ ਸੀਸ ਦੇ ਉੱਤੇ ਛਤਰ ਝੁਲੇਗਾ, ਤੁਹਾਨੂੰ ਤਖਤ ਦੀ ਪ੍ਰਾਪਤੀ ਹੋਵੇਗੀ। ਮਹਾਰਾਜ ਜੀ ਕਹਿੰਦੇ, ਮੈਂ ਤੁਹਾਨੂੰ ਪਛਾਣ ਲਿਆ ਹੈ।
ਆਖਣ ਲੱਗਾ, ਸੱਚੇ ਪਾਤਸ਼ਾਹ ਜੀ ਮੇਰੇ ਤੇ ਕਿਰਪਾ ਕਰੋ। ਮਹਾਰਾਜ ਜੀ ਕਹਿੰਦੇ, ਮੰਗ ਜੋ ਤੇਰੀ ਇੱਛਾ ਹੈ ਉਹ ਮੰਗ, ਪਰ ਚੇਤਾ ਰੱਖੀ ਇਸ ਲੋਕ ਦਾ ਪਦਾਰਥ ਮੰਗ ਲੈ ਜਾਂ ਪਰਲੋਕ ਦੇ ਸੁੱਖ ਮੰਗ ਲੈ, ਇੱਕ ਚੀਜ਼ ਮਿਲੇਗੀ। ਇਹ ਹੈਰਾਨ ਹੋ ਗਿਆ, ਦੁਬਿਧਾ ਦੇ ਵਿੱਚ ਪੈ ਗਿਆ। ਇਸ ਲੋਕ ਦੇ ਸੁੱਖ ਮੰਗੇ ਪਰਲੋਕ ਜਾਂਦਾ ਲੱਗਦਾ ਜੇ, ਜੇ ਪਰਲੋਕ ਦੇ ਸੁੱਖ ਮੰਗਦਾ ਹਾਂ ਫਿਰ ਇਹ ਲੋਕ ਹੈ, ਇੱਥੇ ਦੁਨੀਆ ਸ਼ੋਭਾ ਨਹੀਂ ਜੇ ਕਰਦੀ। ਭਾਵ ਜੇ ਜੀਵ ਦੇ ਕੋਲ ਧਨ ਪਦਾਰਥ ਨਾ ਹੋਣ, ਇਸ ਦੁਨੀਆ ਦੇ ਵਿੱਚ ਮਾਣ ਨਹੀਂ ਜੇ ਮਿਲਦਾ, ਵਡਿਆਈ ਨਹੀਂ ਮਿਲਦੀ। ਜੇ ਧਨ ਪਦਾਰਥ ਹੋਣ, ਨਾਮ ਦਾ ਧਨ ਨਾ ਹੋਵੇ, ਫਿਰ ਜਮਾਂ ਦੀ ਮਾਰ ਪੈਂਦੀ ਹੈ। ਹੁਣ ਮੰਗਣਾ ਹੈ ਤਾਂ ਕੀ ਮੰਗਿਆ ਜਾਵੇ? ਫਿਰ ਇਹਨੇ ਬੇਨਤੀ ਕੀਤੀ ਹੈ, ਜਿਹੜੇ ਬੋਲ ਚੂੜਾਮਣੀ ਭਾਈ ਸਾਹਿਬ ਭਾਈ ਸੰਤੋਖ ਸਿੰਘ ਸਾਹਿਬ ਜੀ ਨੇ ਸਾਂਭੇ ਨੇ ਤੇ ਨਾਲ ਲਿਖਾਰੀ ਲਿਖਦਾ ਹੈ, ਮੰਗਤਾ ਹੋਵੇ ਇਸ ਪੰਡਤ ਦੁਰਗਾ ਦਾਸ ਵਰਗਾ ਤੇ ਦਾਤਾ ਹੋਵੇ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਵਰਗਾ, ਤੇ ਜਿਹੜਾ ਫਿਰ ਗੁਰਸਿੱਖ ਹੈ ਨਾ, ਉਹ ਲੋਕ ਪਰਲੋਕ ਦੇ ਸੁੱਖਾਂ ਤੋਂ ਵਾਂਝਾ ਨਹੀਂ ਜੇ ਰਹਿੰਦਾ, ਨਹੀਂ ਰਹਿੰਦਾ। ਇਹਨੇ ਆਖਿਆ, ਨਾਮ ਦੇਹ ਧਨ ਦੇਹ ਨਾ ਜਨ ਕੋ, ਧਨ ਵਿਹੀਨ ਜਨ ਜਗ ਨਾ ਸੁਹਾਏ। ਨਾਮ ਦੇ ਧਨ ਦੇ ਨਾ ਜਨ ਕੋ, ਨਾਮ ਧਨ ਵਿਹੀਨ ਜਨ ਜਗ ਨਾ ਸੁਹਾਏ। ਬੰਦੇ ਕੋਲ ਧਨ ਨਾ ਹੋਵੇ, ਦੁਨੀਆ ਵਿੱਚ ਮਾਣ ਨਹੀਂ ਜੇ ਮਿਲਦਾ, ਸੋਭਾ ਨਹੀਂ ਮਿਲਦੀ। ਉਹ ਵੀ ਜ਼ਰੂਰੀ ਆ, ਅਸੀਂ ਸਾਰੇ ਚਾਹੁੰਦੇ ਹਾਂ ਸਾਡੀ ਪ੍ਰਸ਼ੰਸਾ ਹੋਵੇ। ਨਾਮ ਦੇ ਧਨ ਦੇ ਨਾ ਜਨ ਕੋ, ਧਨ ਵਿਹੀਨ ਜਨ ਜਗ ਨਾ ਸੁਹਾਏ। ਜੇ ਧਨ ਦੇ ਨਾਮ ਨਹਿ ਦੇਵੈ, ਨਾਮ ਬਿਨਾ ਜਨ ਜਮਪੁਰ ਜਾਏ। ਜੇ ਕੋਲ ਨਾਮ ਦਾ ਧਨ ਨਹੀਂ, ਫਿਰ ਜਮਾਂ ਦੀ ਮਾਰ ਪੈਂਦੀ ਹੈ, ਦੁੱਖ ਸਹੇੜਨੇ ਪੈਂਦੇ ਨੇ, ਪਰਲੋਕ ਖਰਾਬ ਹੁੰਦਾ ਜੇ। ਤੁਝ ਪੈ ਕਹੀ ਨਹੀਂ ਬਨ ਆਵੈ, ਜਿਉ ਭਾਵੈ ਤਿਉ ਬਨਤ ਬਨਾਏ। ਗੁਰ ਅਮਰਦਾਸ ਤੇਜੋ ਕੇ ਨੰਦਨ, ਦੋਨੋਂ ਨਿਰਮਲ ਪੰਥ ਚਲਾਏ। ਫਿਰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮਹਾਰਾਜ ਜੀ, ਜਿਵੇਂ ਆਪ ਜੀ ਨੂੰ ਭਾਵੇ ਆਪ ਜੀਆਂ ਦੀ ਮਰਜ਼ੀ ਮਹਾਰਾਜ, ਆਪ ਜੀ ਮਾਲਕ ਹੋ, ਜਿਵੇਂ ਆਪ ਜੀ ਨੂੰ ਭਾਵੇ। ਬੇਨਤੀ ਕਰਤੀ ਇਹਨੇ, ਸੱਚੇ ਪਾਤਸ਼ਾਹ ਜੀ, ਆਹ ਬੇਨਤੀ ਹੈ ਮੇਰੀ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਤਰੁੱਠੇ ਖੁਸ਼ ਹੋਏ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਲੋਕ ਪਰਲੋਕ ਦੇ ਸੁੱਖਾਂ ਦੇ ਨਾਲ, ਪਦਾਰਥਾਂ ਦੇ ਨਾਲ ਇਸ ਪੰਡਤ ਨੂੰ ਮਾਲਾ ਮਾਲ ਕਰ ਦਿੱਤਾ। ਪਰ ਸੰਗਤ ਜੀ, ਇਹ ਨਾਮ ਧਨ ਮਿਲਦਾ ਕਿੱਥੋਂ ਹੈ? ਇਹ ਗੁਰੂ ਦੇ ਕੋਲੋਂ ਮਿਲਦਾ ਆ। ਜੋ ਮਰਿਆਦਾ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਤੋਂ ਲੈ ਕਰਕੇ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਤੱਕ ਸੀ, ਉਹ ਸੀ ਚਰਨ ਪਾਹੁਲ ਦੀ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਇਸ ਚਰਨ ਪਾਹੁਲ ਦੀ ਮਰਿਆਦਾ ਨੂੰ ਖੰਡੇ ਬਾਟੇ ਦੀ ਪਾਹੁਲ ਦੇ ਵਿੱਚ ਤਬਦੀਲ ਕੀਤਾ। ਖੰਡੇ ਬਾਟੇ ਦੀ ਪਾਹੁਲ ਦੇ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਪੰਜਾਂ ਨੂੰ ਅੰਮ੍ਰਿਤ ਛਕਾ ਕਰਕੇ ਜਿੱਥੇ ਸਿੰਘ ਲਕਬ ਨਾਲ ਲਾਇਆ, ਉਹਨਾਂ ਪੰਜਾਂ ਦੇ ਅੱਗੇ ਆਪ ਜਾਚਨਾ ਕੀਤੀ, ਬੇਨਤੀ ਕੀਤੀ ਹੈ ਹੱਥ ਜੋੜ ਕੇ ਕਿ ਜਿਸ ਵਿਧੀ ਦੇ ਨਾਲ ਮੈਂ ਤੁਹਾਨੂੰ ਅੰਮ੍ਰਿਤ ਛਕਾਇਆ ਹੈ, ਉਸ ਵਿਧੀ ਨਾਲ ਤੁਸੀਂ ਮੈਨੂੰ ਵੀ ਅੰਮ੍ਰਿਤ ਛਕਾਓ। ਤੇ ਇਤਿਹਾਸ ਇਹ ਵੀ ਕਹਿੰਦਾ ਹੈ ਕਿ ਜਦੋਂ ਪੰਜਾਂ ਦੇ ਅੱਗੇ ਬੇਨਤੀ ਕੀਤੀ, ਫਿਰ ਭਾਈ ਦਇਆ ਸਿੰਘ ਸਾਹਿਬ ਜੀ ਨੇ ਆਖਿਆ, ਸੱਚੇ ਪਾਤਸ਼ਾਹ ਜੀ, ਜਦੋਂ ਅਸੀਂ ਇਹ ਅੰਮ੍ਰਿਤ ਦੀ ਦਾਤ ਲਈ ਅਸੀਂ ਸੀਸ ਭੇਟ ਕੀਤੇ ਨੇ, ਸਿਰ ਦਿੱਤੇ ਨੇ, ਆਪ ਜੀ ਕੀ ਦਿੰਦੇ ਹੋ? ਫਿਰ ਇਤਿਹਾਸ ਕਹਿੰਦਾ, ਜਦੋਂ ਲੋੜ ਪਵੇਗੀ ਮੈਂ ਆਪਣਾ ਸਰਬੰਸ ਵਾਰ ਦੇਵਾਂਗਾ। ਇਹ ਮਹਾਰਾਜ ਜੀ ਦੇ ਇਤਿਹਾਸ ਤੁਹਾਡੇ ਸਾਹਮਣੇ। ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪ ਅੰਮ੍ਰਿਤ ਛਕਿਆ ਤੀਹ ਮਾਰਚ, ਇੱਕ ਵੈਸਾਖ।